ਹੈਲੋ, ਹਾਂ, ਚੱਲ ਫਿਰ ਬਾਅਦ ਚ ਗੱਲ ਕਰਦੀ ਆ। ਲੈ ਮੈਂ ਤਾਂ ਐ ਸੋਚਦੀ ਆ ਵੀ ਜੇ ਪੇਪਰ 'ਚ ਫੋਨ ਲੈ ਕੇ ਜਾਣ ਦਿੱਤਾ ਜਾਵੇ ਤਾਂ ਫੇਰ ਕੀ ਹੋਵੇ? ਆ ਫੋਨ ਤਾਂ ਚੌਵੀ ਘੰਟੇ ਵੱਜੀ ਜਾਂਦਾ, ਗੱਲ ਹੀ ਨਹੀਂ ਕਰਨ ਦਿੰਦਾ ਕਿਸੇ ਨਾਲ। ਫਿਰ ਐ ਹੋਵੇ ਤਿੰਨ ਘੰਟੇ ਦਾ ਦੇਖ ਲਾ ਪੇਪਰ ਆ, ਹੈ ਮੰਨ ਲਿਆ ਆਪਾਂ ਨੇ ਫੋਨ ਰੱਖ ਲਿਆ, ਪੇਪਰ ਕਰਨ ਲੱਗਿਆ ਬੰਦਾ, ਹੂੰ ਪੇਪਰ ਕਰਨ ਲੱਗਿਆ, ਇੱਕ ਅੱਖਰ ਲਿਖਿਆ ਜਦੇ ਰਿੰਗ ਵੱਜ ਗਈ। ਹੈਲੋ, ਹਾਂ ਮਾਸੀ, ਅੱਛਾ ਚੱਲ ਕੋਈ ਨਾ, ਚੱਲ ਕੋਈ ਨਾ, ਮੈਂ ਮੰਮੀ ਨੂੰ ਸੁਨੇਹਾ ਲਾ ਦੂੰ। ਹਾਂ ਹਾਂ ਹਾਂ, ਨਾ ਮੈਂ ਪੇਪਰ ਕਰ ਰਿਹਾ, ਮੈਂ ਬਾਅਦ ਚ ਗੱਲ ਕਰਦਾ। ਹੂੰ ਚੱਲ ਜੀ, ਫੇਰ ਪੇਪਰ ਕਰਨ ਲੱਗ ਜੇ, ਫੇਰ ਫੋਨ ਵੱਜ ਗਿਆ। ਹੈਲੋ, ਹਾਂ ਮੰਮੀ, ਹਾਂ ਮਾਸੀ ਦਾ ਫੋਨ ਆਇਆ ਸੀ, ਆਹੋ ਆਹੋ ਕੱਲ ਨੂੰ ਆਉਣਗੇ ਉਹ ਘਰੇ। ਹਾਂ ਚੱਲ ਮੈਂ ਪੇਪਰ ਕਰ ਰਿਹਾ, ਬਾਅਦ ਚ ਕਰਦਾ ਗੱਲ। ਫੇਰ ਬੰਦਾ ਪੇਪਰ ਕਰਨ ਲੱਗ ਜੇ, ਹੈ ਫੇਰ ਐਨੇ ਨੂੰ ਕੋਈ ਮੈਸੇਜ ਵੱਜ ਜੇ, ਫਿਰ ਜਦ ਕੋਈ ਮੈਸੇਜ ਵੱਜਦਾ ਆਪਾਂ ਕਹਿੰਦੇ ਆ ਵੀ ਹਨਾ ਦੇਖ ਲਈਏ, ਫੇਰ ਫਿਰ ਰਿਪਲਾਈ ਵੀ ਕਰਨਾ ਜ਼ਰੂਰੀ ਹੁੰਦਾ, ਰਿਪਲਾਈ ਕਰਕੇ ਚੱਲ ਜੀ ਸਾਈਡ ਤੇ ਰੱਖ ਕੇ ਫੇਰ ਬੰਦਾ ਪੇਪਰ ਕਰਨ ਲੱਗ ਜੇ। ਫੇਰ ਪੇਪਰ ਕਰਨ ਲੱਗ ਗਿਆ, ਐਨੇ ਨੂੰ ਫੇਰ ਵੱਜ ਗਿਆ। ਹੁਣ ਕਿਸੇ ਦੀ WhatsApp ਕਾਲ ਆ ਗਈ, ਕਿਹਦੀ ਆ ਆਹ? ਚੱਲ ਮਾੜਾ ਜਿਹਾ ਸੁਣ ਹੀ ਲੈਨਾ। ਉਧਰ ਮਾਸਟਰ ਅੱਖਾਂ ਕੱਢੀ ਜਾਵੇ ਦੇਖ ਕੇ। ਓਏ ਕਾਕਾ ਕੀ ਕਰਦਾ? ਸਰ ਜੀ ਇੱਕ ਜ਼ਰੂਰੀ ਕਾਲ ਆ ਜੀ। ਹੈਲੋ, ਉਹ ਹਾਂ ਯਾਰ, ਉਹ ਯਾਰ ਮੇਰਾ ਪੇਪਰ ਚੱਲ ਰਿਹਾ, ਬਾਅਦ ਚ ਕਰੀ ਫੋਨ। ਅੱਛਾ ਹਾਂ ਛੇਤੀ ਫਟਾਫਟ ਬੋਲ ਫਿਰ। ਅੱਛਾ ਅੱਛਾ ਚੱਲ ਕੱਲ ਨੂੰ ਚੱਲਾਂਗੇ, ਚੱਲ ਚੱਲ ਮੇਰਾ ਪੇਪਰ ਚੱਲ ਰਿਹਾ, ਮੈਂ ਤੈਨੂੰ ਬਾਅਦ ਚ ਗੱਲ ਕਰਦਾ। ਉਹ ਹਾਂ ਚੱਲ ਠੀਕ ਆ, ਹੁਣ ਕੱਟ ਦੇ। ਉਹ ਮਾਸਟਰ ਅੱਖਾਂ ਕੱਢੀ ਜਾਂਦਾ ਯਾਰ, ਕੱਟ ਦੇ ਫੋਨ। ਹਾਂ ਚੱਲ ਮੈਂ ਤੈਨੂੰ ਬਾਅਦ ਚ ਗੱਲ ਕਰਦਾ, ਚੱਲ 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 ਠੀਕ ਹੈ, WhatsApp ਤੇ ਮੈਸੇਜ ਛੱਡ ਦੇ, ਚੱਲ ਮੈਂ ਪੇਪਰ ਕਰ ਲਾਂ। ਲੈ ਜੀ ਫੇਰ ਬੰਦਾ ਪੇਪਰ ਕਰਨ ਲੱਗ ਗਿਆ, ਐਨੇ ਨੂੰ ਫੇਰ ਕੋਈ ਸਨੈਪਚੈਟ ਤੇ ਕਾਲ ਆ ਗਈ। ਹੁਣ ਆ ਕੌਣ ਆ? ਐ ਲੈ ਇੱਕ ਵਾਰੀ ਤਾਂ ਕੱਟਤੀ, ਫੇਰ ਕਾਲ ਆ ਗਈ, ਫੇਰ ਕੱਟਤੀ, ਫੇਰ ਕਾਲ ਆ ਗਈ। ਉਧਰੋਂ ਮਾਸਟਰ ਦੀ ਆਵਾਜ਼, ਉਹ ਕਾਕਾ ਆਪਣਾ ਫੋਨ ਬੰਦ ਕਰ ਲੈ। ਸਰ ਜੀ ਇੱਕ ਜ਼ਰੂਰੀ ਕਾਲ ਆ ਜੀ, ਇੱਕ ਮਿੰਟ ਜੀ। ਹੈਲੋ, ਹਾਂਜੀ ਤੁਸੀਂ ਦੱਸੋ ਜੀ ਕਿੱਥੋਂ ਬੋਲਦੇ ਹੋ? ਹਾਂ ਇਹ ਰੋਂਗ ਨੰਬਰ ਹੈ ਜੀ। ਉਹ ਨਹੀਂ ਜੀ ਨਹੀਂ, ਰੋਂਗ ਨੰਬਰ ਹੈ ਜੀ। ਉਹ ਯਾਰ ਰੋਂਗ ਨੰਬਰ ਹੈ ਕਹਤਾ ਤੈਨੂੰ।
ਲੈ ਜੀ, ਘੰਟਾ ਤਾਂ ਹੋ ਗਿਆ ਖਰਾਬ, ਕੁਐਸਚਨ ਇੱਕ ਨਹੀਂ ਹੋਇਆ, ਐਨੇ ਨੂੰ ਫੇਰ ਫੋਨ ਵੱਜ ਜੇ। ਚੱਲ ਇੱਕ ਵਾਰ ਤਾਂ ਫੇਰ ਕੱਟਤਾ ਆ, ਫੇਰ ਮਾਸਟਰ ਅੱਖਾਂ ਕੱਢੀ ਜਾਂਦਾ। ਅ, ਕਾਕਾ ਆਪਣਾ ਫੋਨ ਸਾਇਲੈਂਟ ਕਰ ਲੈ। ਹਾਂਜੀ ਸਰ ਜੀ। ਚੱਲ ਜੀ, ਸਾਇਲੈਂਟ ਕਰ ਲਿਆ। ਉਧਰ ਹੋਰਾਂ ਦੇ ਵੀ ਵੱਜ ਰਹੇ ਨੇ, ਚੱਲ ਕੋਈ ਗੱਲ ਨਹੀਂ। ਐਨੇ ਨੂੰ ਫੇਰ ਫੋਨ ਆ ਗਿਆ। ਹੁਣ ਕਿਹਦਾ ਆ ਗਿਆ? ਇੰਸਟਾਗ੍ਰਾਮ ਕਾਲ। ਅੱਛਾ, ਵੀਡੀਓ ਕਾਲ। ਹਾਂਜੀ, ਹਾਂ, ਮੈਂ ਬਾਅਦ ਚ ਕਰਦਾ ਤੇਰੇ ਨਾਲ ਗੱਲ। ਉਹ ਯਾਰ ਕਰਦਾ ਬਾਅਦ ਚ, ਪੇਪਰ ਚੱਲ ਰਿਹਾ, ਮਾਸਟਰ ਅੱਖਾਂ ਕੱਢੀ ਜਾਂਦਾ, ਬਾਅਦ ਚ ਕਰਦਾ ਤੈਨੂੰ ਮੈਂ। ਚੱਲ ਬਈ ਕੱਟਤਾ। ਐਨੇ ਨੂੰ ਫੇਰ ਕੋਈ ਨੋਟੀਫਿਕੇਸ਼ਨ ਆ ਜਾਂਦਾ, ਪੇਪਰ ਨਹੀਂ ਹੋ ਸਕਦਾ। ਚੈੱਕ ਤਾਂ ਕਰ ਲਾਂ, ਕੀ ਪਤਾ ਕੋਈ ਜ਼ਰੂਰੀ ਹੋਵੇ। ਅੱਛਾ ਚੱਲ ਹੁਣ ਰਿਪਲਾਈ ਵੀ ਕਰ ਦੋ। ਉਹ ਕਾਕਾ, ਉਧਰੋਂ ਆਵਾਜ਼ ਆਈ ਮਾਸਟਰ ਦੀ, ਉਹ ਕਾਕਾ ਪੇਪਰ ਕਰ ਲੈ, ਸਾਰਾ ਡੇਢ ਘੰਟਾ ਰਹਿ ਗਿਆ। ਹਾਂਜੀ ਸਰ ਜੀ, ਕਰਦਾ ਜੀ। ਫੇਰ ਲਿਖਣ ਲੱਗ ਗਏ। ਸਵਾਲ ਹਲੇ ਕੋਈ ਨਹੀਂ ਹੋਇਆ ਪੇਪਰ 'ਚ, ਡੇਢ ਘੰਟਾ ਲੰਘ ਲਿਆ। ਐਨੇ ਨੂੰ ਫੇਰ ਕੋਈ ਮੈਸੇਜ ਆ ਗਿਆ। ਹੁਣ ਮੈਸੇਜ ਕਿਹਦਾ ਆਇਆ? ਮੈਂ ਖੋਲ ਕੇ ਦੇਖਦੇ ਹਾਂ। ਅੱਛਾ, ਬੈਂਕ ਵੱਲੋਂ ਲੋਨ ਦੀ ਆਫਰ ਆ ਗਈ। ਓਹੋ, ਚੱਲ ਆਪਾਂ ਨੇ ਕੀ ਕਰਨਾ ਲੋਨ, ਕੱਟ ਦੋ ਜੀ। ਫੇਰ ਫੇਰ ਪੇਪਰ। ਹੁਣ ਨਾਲ ਦੀ ਨਾਲ ਫੇਰ ਫੋਨ ਵੱਜ ਗਿਆ। ਹੁਣ ਫੇਰ ਸੁਣਿਆ, ਹੈਲੋ, ਕੰਪਨੀ ਦਾ ਫੋਨ। ਚਲੋ ਜੀ, ਫੇਰ ਪੇਪਰ ਹੋ ਗਿਆ। ਫੇਰ ਫੋਨ ਆ ਗਿਆ। ਹੁਣ ਘਰੋਂ ਫੋਨ ਆ ਗਿਆ। ਹਾਂ ਡੈਡੀ। ਕੋਈ ਨਾ ਡੈਡੀ ਜੀ, ਮੈਨੂੰ ਪੇਪਰ ਕਰ ਲੈਣ ਦਿਓ, ਮੈਂ ਬਾਅਦ ਚ ਬਾਅਦ ਚ ਦੱਸਦਾ, ਬਾਅਦ ਚ ਦੱਸਦਾ। ਆਹੋ ਆਹੋ, ਕਹਿ ਦੂੰਗਾ, ਕਹਿ ਦੂੰਗਾ, ਲਾ ਦੂੰਗਾ ਮੈਸੇਜ। ਚਲੋ ਜੀ, ਫੇਰ ਪੇਪਰ ਕਰਨ ਲੱਗ ਗਿਆ। ਹੁਣ ਮਸਾਂ ਇੱਕ ਅੱਧਾ ਸਵਾਲ ਕਰਿਆ, ਹੁਣ ਰਹਿ ਗਿਆ ਭਾਈ ਅੱਧਾ ਘੰਟਾ, ਢਾਈ ਘੰਟੇ ਲੰਘ ਗਏ, ਆਹੀ ਕੁਛ ਹੋ ਰਿਹਾ ਪੇਪਰ 'ਚ। ਤੇ ਹੁਣ ਜਦ ਅੱਧਾ ਘੰਟਾ ਰਹਿ ਗਿਆ, ਹੁਣ ਸਪੀਡ ਜੀ ਥੋੜੀ ਜਿਹੀ ਚੱਕਤੀ ਪੇਪਰ ਦੀ, ਫਟਾਫਟ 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 ਫਟਾਫਟ। ਹੁਣ ਇੰਨੇ ਨੂੰ ਫੇਰ ਆ ਗਿਆ ਫੋਨ, ਫੇਰ ਆ ਗਿਆ, ਫੇਰ ਆ ਗਿਆ। ਉਹ ਵੱਜੀ ਜਾ ਯਾਰ, ਵੱਜੀ ਜਾ। ਹੁਣ ਸਿਚੁਏਸ਼ਨ ਕੀ ਆ ਗਈ? ਹੁਣ ਬੰਦਾ ਫੋਨ ਨਹੀਂ ਸੁਣਦਾ, ਰਿੰਗ ਵੱਜੀ ਜਾ ਰਹੀ ਹੈ, ਉਧਰ ਮਾਸਟਰ ਅੱਖਾਂ ਕੱਢੀ ਜਾਂਦਾ, ਉਹ ਚੱਕ ਲੈ ਇਹਨੂੰ, ਸਾਰਿਆਂ ਨੂੰ ਤੰਗ ਕਰਿਆ ਹੋਇਆ। ਮਾਸਟਰ ਜੀ, ਅੱਧਾ ਘੰਟਾ ਰਹਿ ਗਿਆ ਜੀ, ਪੇਪਰ ਵੀ ਕਰਨਾ। ਮਾਸਟਰ ਕਹਿੰਦਾ ਡੇਢ ਕੁ ਢਾਈ ਘੰਟੇ ਤੋਂ ਤਾਂ ਫੋਨ ਸੁਣੀ ਜਾਣਾ, ਹੁਣ ਜਿਹੜਾ ਅੱਧਾ ਘੰਟਾ ਰਹਿ ਗਿਆ ਉਹ ਵੀ ਸੁਣ ਲਾ। ਨਾ ਮਾਸਟਰ ਜੀ, ਕੁਐਸਚਨ ਕਰਨੇ ਆ। ਉਧਰੋਂ ਮਾਸਟਰ ਜੀ ਫੇਰ ਕਹਿਣਗੇ, ਉਹ ਸੁਣ ਲੈ ਯਾਰ, ਸਾਰਿਆਂ ਨੂੰ ਡਿਸਟਰਬ ਕਰਿਆ ਹੋਇਆ, ਫੋਨ ਚੱਕ, ਰਿੰਗ ਵੱਜੀ ਜਾਂਦੀ ਆ। ਮਾਸਟਰ ਜੀ ਠਹਿਰ ਜਾਓ ਜੀ, ਮਾੜਾ ਜਿਹਾ ਸਵਾਲ ਕਰ ਲਾਂ। ਉਹ ਫੇਰ ਫੋਨ ਵੱਜੀ ਜਾਂਦਾ, ਵੱਜੀ ਜਾਂਦਾ। ਹੁਣ ਨਾਲ ਦੇ ਵੀ ਕਹਿਣ ਲੱਗ ਗਏ, ਉਹ ਯਾਰ ਚੱਕ ਲੈ ਫੋਨ, ਸਾਨੂੰ ਤਾਂ ਪੇਪਰ ਕਰ ਲੈਣ ਦੇ।
ਹੁਣ ਬੰਦਾ ਅੱਕ ਕੇ ਚੱਕ ਲੈਂਦਾ। ਹੈਲੋ, ਅੱਛਾ ਹੁਣ ਕਿਸੇ ਖਾਸ ਯਾਰ ਦੋਸਤ ਦਾ ਫੋਨ ਆ ਗਿਆ, ਹੁਣ ਬੰਦਾ ਕੱਟ ਵੀ ਨਹੀਂ ਸਕਦਾ। ਉਹਨੂੰ ਕਹਿੰਦਾ ਮੇਰਾ ਪੇਪਰ ਚੱਲ ਰਿਹਾ ਯਾਰ, ਮੈਂ ਤੈਨੂੰ ਬਾਅਦ ਚ ਗੱਲ ਕਰਦਾ। ਕਹਿੰਦਾ ਯਾਰ ਪਹਿਲਾਂ ਗੱਲ ਸੁਣ ਲੈ। ਹਾਂ ਛੇਤੀ ਦੱਸ। ਐਨੇ ਨੂੰ ਗੱਲ ਕਰਦੇ ਕਰਦੇ ਨੂੰ ਕਰਦੇ ਕਰਦੇ ਨੂੰ ਪਤਾ ਨਹੀਂ ਲੱਗਦਾ ਕਦੋਂ ਪੇਪਰ ਦਾ ਟਾਈਮ ਖਤਮ ਹੋ ਗਿਆ। ਮਾਸਟਰ ਜੀ ਆ ਗਏ, ਹੁਣ ਉਧਰ ਗੱਲ ਚੱਲੀ ਜਾ ਰਹੀ ਆ। ਉਹ ਯਾਰ ਮੇਰਾ ਪੇਪਰ ਖਤਮ ਹੋਣ ਵਾਲਾ, ਚੱਲ ਮੈਂ ਤੈਨੂੰ ਬਾਅਦ ਚ ਕਰਦਾ। ਉਹ ਇੱਕ ਮਿੰਟ ਗੱਲ ਤਾਂ ਸੁਣ ਲਾ, ਚੱਲ ਛੇਤੀ ਛੇਤੀ ਦੱਸ। ਲੈ ਜੀ ਉਧਰੋਂ ਟਾਈਮ ਪੇਪਰ ਦਾ ਓਵਰ ਹੋ ਗਿਆ ਤੇ ਪੇਪਰ ਹੱਥ ਚੋਂ ਮਾਸਟਰ ਜੀ ਨੇ ਖੋਹ ਲਿਆ। ਉਹ ਯਾਰ ਮੇਰਾ ਤਾਂ ਪੇਪਰ ਹੀ ਖੋਹ ਕੇ ਲੈ ਗਿਆ ਮਾਸਟਰ, ਮੈਂ ਤਾਂ ਹਲੇ ਸਵਾਲ ਵੀ ਕੋਈ ਨਹੀਂ ਕਰਿਆ। ਲੈ ਬਈ ਹੁਣ ਜੇ ਫੋਨ ਪੇਪਰ 'ਚ ਲੈ ਕੇ ਜਾਣ ਦੀ ਪਰਮਿਸ਼ਨ ਦਿੱਤੀ ਜਾਵੇ ਤਾਂ ਜਵਾਕਾਂ ਦਾ ਆਹੀ ਹਾਲ ਹੋਵੇ, ਪੇਪਰ ਪੂਪਰ ਨਾ ਹੋਵੇ, ਫੋਨ ਹੀ ਸੁਣ ਕੇ ਆ ਜਾਣ। ਕਿਉਂਕਿ ਅੱਜ ਕੱਲ੍ਹ ਜਿਹੜਾ ਟਾਈਮ ਚੱਲਿਆ ਹੋਇਆ ਨਾ, ਇੱਕ ਮਿੰਟ ਵੀ ਫੋਨ ਤੋਂ ਬਿਨਾਂ ਨਹੀਂ ਲੰਘਦਾ। ਬੰਦੇ ਦੇ ਹੱਥ 'ਚ ਇੱਕ ਨਹੀਂ ਦੋ ਦੋ ਫੋਨ ਨੇ, ਇੱਕ ਐਂਡਰਾਇਡ ਇੱਕ ਆਈਫੋਨ, ਤਾਂ ਸਾਰੇ ਹੀ ਚੱਕੀ ਫਿਰਦੇ ਨੇ ਹਨਾ। ਚਾਹੇ ਕਿਸੇ ਨੂੰ ਕੰਮ ਹੈਗਾ ਚਾਹੇ ਨਹੀਂ ਹੈਗਾ, ਤਾਂ ਵੀ ਬੰਦਾ ਦੋ ਦੋ ਫੋਨ ਤਾਂ ਚੱਕੀ ਫਿਰਦਾ। ਬਈ ਜੇ ਪੇਪਰ 'ਚ ਪਰਮਿਸ਼ਨ ਦੇ ਦੇਣ ਫੋਨ ਰੱਖਣ ਦੀ ਤਾਂ ਆਹ ਕੁਛ ਹੋਵੇ। ਐਸੇ ਕਰਕੇ ਪੇਪਰਾਂ 'ਚ ਫੋਨ ਅਲਾਓ ਨਹੀਂ ਕੀਤਾ ਜਾਂਦਾ, ਨਹੀਂ ਤਾਂ ਮੈਂ ਕਹਿੰਦੀ ਆ ਸਾਰੀਆਂ ਸਾਫ਼ ਸੀਟਾਂ ਜਾਣ ਮਾਸਟਰਾਂ ਕੋਲ, ਕੋਈ ਪੇਪਰ ਹੋਵੇ ਹੀ ਨਾ ਚੈੱਕ ਕਰਨ ਵਾਲਾ, ਸਾਰੇ ਖਾਲੀ ਪਲੇਨ ਪੇਪਰ ਦੇ ਕੇ ਆਉਣ। ਠੀਕ ਹੈ ਨਾ ਜੀ? ਤੁਹਾਡੀ ਕੀ ਰਾਏ ਹੈ ਵੈਸੇ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਇਹ ਸਹੀ ਕੰਮ ਹੈ ਨਾ ਜਿਹੜਾ ਪੇਪਰਾਂ 'ਚ ਆਪਾਂ ਨੂੰ ਫੋਨ ਨਹੀਂ ਲੈ ਕੇ ਜਾਣ ਦਿੰਦੇ, ਜਮਾਂ ਸਹੀ ਆ, ਨਹੀਂ ਤਾਂ ਪੇਪਰ ਸਾਰੇ ਖਾਲੀ ਹੋਣ। ਠੀਕ ਹੈ ਨਾ ਜੀ? ਆਪਾਂ ਕਿਹੜਾ ਝੂਠ ਬੋਲਿਆ। ਲਓ ਜੀ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ, ਲਾਈਕ ਕਰਕੇ, ਕਮੈਂਟ ਕਰਕੇ, ਹਨਾ, ਨੇਰੀਆਂ ਠਾ ਦਿਓ ਸ਼ੇਅਰ ਵਾਲੀਆਂ। ਤੇ ਜਿਨ੍ਹਾਂ ਨੇ ਫੋਲੋ ਨਹੀਂ ਕਰਿਆ ਫੋਨ ਕਰ ਲਓ, ਮੇਰਾ ਵੀ ਫੋਨ ਆ ਗਿਆ, ਮੈਂ ਫੋਨ ਸੁਣਨਾ ਮਾੜਾ ਜਿਹਾ। ਚੱਲ ਬਾਈ ਕੱਟ ਦੇ, ਵੀਡੀਓ ਬਣ ਗਈ।